ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹਾਜ਼ਰ ਹਾਂ ਤੁਹਾਡੇ ਨਾਲ ਨਵੀਂ ਵੀਡੀਓ ਲੈ ਕੇ। ਅੱਜ ਦਾ ਸਾਡਾ ਟੌਪਿਕ ਹੈ ਸੋਨੇ ਦੇ ਵਰਕ, ਤੇ ਅੱਜ ਤੁਹਾਨੂੰ ਦੱਸਦੇ ਹਾਂ ਇਹ ਵਰਕ ਕਿੱਦਾਂ ਤਿਆਰ ਕੀਤੇ ਜਾਂਦੇ ਨੇ। ਜਿੱਥੇ ਆਪਣੇ ਵਰਗੇ ਮਿਡਲ ਕਲਾਸ ਲੋਕ ਚਾਂਦੀ ਦੇ ਵਰਕ ਯੂਜ਼ ਕਰਦੇ ਨੇ, ਉੱਥੇ ਹੀ ਅਮੀਰਾਂ ਦੀ ਨਿਸ਼ਾਨੀ ਹੈ ਜੋ ਕਿ ਸੋਨੇ ਦੇ ਵਰਕ ਯੂਜ਼ ਕਰਦੇ ਨੇ। ਤੇ ਸਭ ਤੋਂ ਪਹਿਲਾਂ ਇਹਨਾਂ ਨੇ ਇੱਕ ਸੋਨੇ ਦੀ ਪੱਟੀ ਲੈ ਲਈ ਹੈ ਤੇ ਉਸ ਤੋਂ ਬਾਅਦ ਇਹਨਾਂ ਨੇ ਲੈ ਲਏ ਨੇ ਬਟਰ ਪੇਪਰ। ਇਹ ਆਪਣੇ ਨਾਰਮਲੀ ਘਰਾਂ ਦੇ ਵਿੱਚ ਮਿਲ ਜਾਂਦੇ ਆ। ਇਹਨਾਂ ਨੇ ਬਟਰ ਪੇਪਰ ਚੰਗੇ ਤਰੀਕੇ ਦੇ ਨਾਲ ਬੰਨ੍ਹ ਲਏ ਹੈ ਤੇ ਉਸ ਤੋਂ ਬਾਅਦ ਇਹ ਵਿੱਚ ਇਹਦੇ ਲਗਾਉਣਗੇ ਕੌਰਨ ਸਟਾਰਚ। ਕੌਰਨ ਸਟਾਰਚ ਇਸ ਕਰਕੇ ਲਗਾਇਆ ਜਾ ਰਿਹਾ ਤਾਂ ਕਿ ਇਸ ਤੋਂ ਬਾਅਦ ਜੋ ਸੋਨੇ ਦੇ ਟੁਕੜੇ ਇਹਦੇ ਵਿੱਚ ਰੱਖਣਗੇ, ਉਹ ਇਹਦੇ ਨਾਲ ਚਿਪਕਣ ਨਾ, ਪੇਪਰ ਦੇ ਨਾਲ। ਤੇ ਦੇਖਦੇ ਰਹੋ ਕਿੰਨੀ ਸਫਾਈ ਦੇ ਨਾਲ ਇਹ ਕੰਮ ਕਰਨਗੇ। ਹੁਣ ਇਸ ਪੱਟੀ ਦੇ ਵਿੱਚੋਂ ਇਹ 1-1 ਇੰਚ ਦੇ ਛੋਟੇ-ਛੋਟੇ ਟੁਕੜੇ ਕੱਟ ਲਏ ਜਾਣਗੇ। ਦੇਖੋ, ਕੈਂਚੀ ਦੀ ਮਦਦ ਦੇ ਨਾਲ ਇਹ ਕੱਟ ਰਹੇ ਨੇ। ਇਸ ਨੂੰ ਪ੍ਰੋਪਰ 1-1 ਇੰਚ ਦਾ ਟੁਕੜਾ ਕੱਟਿਆ ਜਾਵੇਗਾ ਤੇ ਇਹਨਾਂ ਪੇਪਰਸ ਦੇ ਵਿੱਚ ਰੱਖਿਆ ਜਾਵੇਗਾ। ਦੇਖਦੇ ਰਹੋ ਵੀਡੀਓ, ਤੁਹਾਨੂੰ ਸਾਰੀ ਜਾਣਕਾਰੀ ਮਿਲੇਗੀ। ਦੇਖੋ, ਇਹ ਟੁਕੜੇ ਕਰ ਲਏ ਗਏ ਨੇ। ਹੁਣ ਇਸ ਨੂੰ ਪੇਪਰਾਂ ਦੇ ਵਿੱਚ ਰੱਖ ਕੇ ਤੇ ਇਹਨਾਂ ਪੇਪਰਾਂ ਨੂੰ ਦੁਬਾਰਾ ਬਿਲਕੁਲ ਬੰਦ ਕੀਤਾ ਜਾਵੇਗਾ ਬੜੀ ਸਾਵਧਾਨੀ ਦੇ ਨਾਲ। ਦੇਖਦੇ ਰਹੋ ਵੀਡੀਓ। ਇਹਨਾਂ ਨੇ ਹੁਣ ਇਸ ਨੂੰ ਪੂਰੇ ਟੁਕੜਿਆਂ ਨੂੰ ਇਹਦੇ ਵਿੱਚ ਰੱਖ ਲਿਆ। ਹੁਣ ਇਸ ਨੂੰ ਇਹ ਬੰਦ ਕਰਨਗੇ ਸੈਲੋ ਟੇਪ ਦੀ ਮਦਦ ਦੇ ਨਾਲ। ਇਹ ਜੋ ਕਲਿੱਪ ਤੁਸੀਂ ਦੇਖ ਰਹੇ ਹੋ ਸਾਈਡ ਤੇ ਲੱਗਿਆ ਹੋਇਆ, ਇਹ ਕਲਿੱਪ ਹਟਾ ਲਿਆ ਜਾਏਗਾ ਇਹ ਸੈਲੋ ਟੇਪ ਲੱਗਣ ਤੋਂ ਬਾਅਦ। ਜਦੋਂ ਇਹ ਚਾਰੇ ਪਾਸੇ ਤੋਂ ਚੰਗੇ ਤਰੀਕੇ ਦੇ ਨਾਲ ਬੰਦ ਹੋ ਜਾਣਗੇ ਤੇ ਕਲਿੱਪ ਨੂੰ ਹਟਾ ਲਿਆ ਜਾਏਗਾ। ਦੇਖੋ, ਇਸ ਤੋਂ ਬਾਅਦ ਇਹਨੂੰ ਇਹ ਪਲਾਸਟਿਕ ਰੈਪ ਦੇ ਵਿੱਚ ਬੰਦ ਕਰ ਰਹੇ ਨੇ ਤੇ ਇਹਨੂੰ ਵੀ ਸੈਲੋ ਟੇਪ ਦੇ ਨਾਲ ਪ੍ਰੋਪਰ ਬੰਦ ਕੀਤਾ ਜਾਵੇਗਾ ਤਾਂ ਕਿ ਇਸ ਦੀ ਕਟਾਈ ਦੇ ਦੌਰਾਨ ਇਸ ਨੂੰ ਬਾਹਰ ਨਾ ਆਉਣ, ਪੇਪਰ ਫਟੇ ਨਾ, ਇਸ ਲਈ ਇਹਨੂੰ ਪ੍ਰੋਪਰ ਬੈਗ ਦੇ ਵਿੱਚ ਬੰਦ ਕੀਤਾ ਜਾ ਰਿਹਾ ਹੈ। ਇਸ ਤੋਂ ਬਾਅਦ ਹੁਣ ਇਸ ਦੀ ਕੁਟਾਈ ਸ਼ੁਰੂ ਕੀਤੀ ਜਾ ਰਹੀ ਹੈ। ਦੇਖੋ, ਮਸ਼ੀਨਾਂ ਦੇ ਨਾਲ ਇਹ ਕੁਟਾਈ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਜਿਵੇਂ ਕਿ ਇੱਥੇ ਦੋ ਤਿੰਨ ਲੋਕ ਕਰ ਰਹੇ ਨੇ ਕੁਟਾਈ। ਇਹਨਾਂ ਵਿੱਚੋਂ ਕੁਝ ਲੋਕ ਚਾਂਦੀ ਦੇ ਵਰਕਾਂ ਦੀ ਕੁਟਾਈ ਕਰ ਰਹੇ ਆ ਤੇ ਕੁਝ ਸੋਨੇ ਦੇ ਵਰਕਾਂ ਦੀ। ਇਹ ਪੂਰੇ 1 ਘੰਟੇ ਤੱਕ ਇਹਨਾਂ ਦੀ ਕੁਟਾਈ ਕੀਤੀ ਜਾਏਗੀ ਤਾਂ ਜਾ ਕੇ ਇਹ ਆਪਣੀ ਸ਼ੇਪ ਦੇ ਵਿੱਚ ਆਉਣਗੇ, ਜਿਹਨੂੰ ਆਪਾਂ ਸੋਨੇ ਦਾ ਵਰਕ ਕਹਿ ਦਿੰਦੇ ਹਾਂ। ਦੇਖੋ, ਪ੍ਰੋਪਰ ਇਹਨਾਂ ਨੇ ਮਾਸਕ, ਗਲਵਜ਼ ਤੇ ਸਿਰ ਤੇ ਕੈਪਸ ਲਈਆਂ ਹੋਈਆਂ ਨੇ। ਪੂਰੀ ਸਾਵਧਾਨੀ ਦੇ ਨਾਲ ਕੰਮ ਕਰ ਰਹੇ ਨੇ। ਦੇਖੋ, ਹੁਣ ਇਸ ਨੂੰ ਖੋਲ੍ਹ ਕੇ ਚੈੱਕ ਕਰਨਗੇ ਕਿ ਪੇਪਰ ਪ੍ਰੋਪਰ ਸ਼ੇਪ ਦੇ ਵਿੱਚ ਆ ਗਿਆ ਜਾਂ ਨਹੀਂ। ਦੇਖੋ, ਇਹ ਪ੍ਰੋਪਰ ਬਣ ਕੇ ਤਿਆਰ ਹੈ। ਇਸ ਨੂੰ ਹੁਣ ਇਹ ਚੁੱਕ ਕੇ ਬੜੀ ਸਾਵਧਾਨੀ ਦੇ ਨਾਲ, ਇਹਨਾਂ ਕੋਲ ਇੱਕ ਜੋ ਸਟਿੱਕ ਹੈ, ਇਸ ਦੇ ਨਾਲ ਚੁੱਕ ਕੇ ਦੂਸਰੇ ਪੇਪਰ ਤੇ ਫੂਕ ਮਾਰ ਕੇ ਇਸ ਨੂੰ ਰੱਖਿਆ ਜਾਏਗਾ। ਪੂਰੀ ਸਾਵਧਾਨੀ ਦੇ ਨਾਲ ਇਸ ਨੂੰ ਪੂਰਾ ਪ੍ਰੋਪਰ ਕੰਮ ਕਰਨਗੇ। ਦੇਖੋ, ਇਸ ਤੋਂ ਬਾਅਦ ਇਹਨੂੰ ਇੱਕ ਧਾਗੇ ਦੇ ਨਾਲ ਬੰਨ੍ਹਿਆ ਜਾਵੇਗਾ ਇਹਨਾਂ ਪੇਪਰਸ ਨੂੰ, ਕਿਉਂਕਿ ਇਹਦੀ ਬੜੀ ਜ਼ਿਆਦਾ ਸਾਵਧਾਨੀ ਵਰਤਣੀ ਪਵੇਗੀ, ਕਿਉਂਕਿ ਜੇ ਇੱਕ ਵੀ ਪੇਪਰ ਖਰਾਬ ਹੁੰਦਾ ਤਾਂ ਤਕਰੀਬਨ 2 ਤੋਂ 2,500 ਰੁਪਏ ਦਾ ਨੁਕਸਾਨ ਹੋ ਜਾਵੇਗਾ ਇਹਨਾਂ ਦਾ। ਦੇਖੋ ਕਿਵੇਂ ਇਸ ਨੂੰ ਧਾਗੇ ਦੇ ਨਾਲ ਬੰਨ੍ਹਿਆ ਜਾ ਰਿਹਾ ਹੈ। ਦੋਸਤੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ। ਦੇਖੋ, ਇਸ ਨੂੰ ਹੁਣ ਇਸ ਤੋਂ ਬਾਅਦ ਪ੍ਰੋਪਰ ਪੈਕਿੰਗ ਹੋ ਚੁੱਕੀ ਹੈ ਇਹਦੀ, ਤੇ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਇਸ ਪ੍ਰੋਪਰ ਪੈਕੇਜ ਦਾ ਕੀ ਪ੍ਰਾਈਸ ਹੋ ਸਕਦਾ ਹੈ।